ਬਾਸਮਤੀ ਕਿਸਮਾਂ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਝੰਡੇ ਰੋਗ ਦੀ ਹੁੰਦੀ ਹੈ। ਇਹ ਬਾਸਮਤੀ ਦੀ ਕਿਸਮ ਦੇ ਲਈ ਇੱਕ ਕੋਹੜ ਦਾ ਕੰਮ ਕਰਦਾ ਕਿ ਸਭ ਤੋਂ ਪਹਿਲਾਂ ਜੇ ਬਾਸਮਤੀ ਨੂੰ ਖਤਮ ਕਰਦਾ ਜਾਂ ਬਾਸਮਤੀ ਨੂੰ ਫੇਲ ਕਰਦਾ ਤਾਂ ਝੰਡਾ ਰੋਗ ਕਰਦਾ। ਆਪਣੇ ਕਾਫੀ ਕਿਸਾਨ ਭਰਾ ਸੀਡ ਟਰੀਟਮੈਂਟ ਸਮੇਂ ਕੋਈ ਮੈਥਾਈਲ ਦੇ ਨਾਲ, ਕੋਈ ਬਾਰਾਂ ਤਰੇੜ ਦੇ ਨਾਲ, ਕੋਈ ਸਪਰਿੰਟ ਦੇ ਨਾਲ ਜਿਹੜਾ ਸੀਡ ਟਰੀਟਮੈਂਟ ਕਰਦੇ ਵੀ ਸਾਡੇ ਜਿਹੜਾ ਝੰਡਾ ਰੋਗ ਨਾ ਆਵੇ, ਕਿਉਂਕਿ ਝੰਡਾ ਰੋਗ ਨੂੰ ਹਾਲੇ ਤੱਕ ਆਪਾਂ ਰੋਕ ਨਹੀਂ ਸਕਦੇ, ਆਪਾਂ ਇਹਨੂੰ ਕੰਟਰੋਲ ਹੀ ਕਰ ਸਕਦੇ ਹਾਂ। ਕੋਈ ਇਸ ਤਰ੍ਹਾਂ ਦੀ ਦਵਾਈ ਨਹੀਂ ਬਣੀ ਜਿਹੜੀ ਪਾਉਣ ਤੋਂ ਪਾਉਣ ਤੋਂ ਬਾਅਦ ਵੀ ਝੰਡਾ ਰੋਗ ਨਾ ਆਵੇ। ਕਈ ਵਾਰ ਟੋਪ ਤੋਂ ਟੋਪ ਦਵਾਈ ਪਾਉਣ ਦੇ ਬਾਵਜੂਦ ਵੀ ਦੋ ਚਾਰ ਪਰਸੈਂਟ, ਇੱਕ ਪਰਸੈਂਟ ਤੱਕ ਵੀ ਕਹਿਣ ਦਾ ਭਾਵ ਵੀ ਝੰਡੇ ਰੋਗ ਦੇ ਬੂਟੇ ਜਿਹੜੇ ਦਿਖਾਈ ਦਿੰਦੇ ਆ। ਸਭ ਤੋਂ ਪਹਿਲਾਂ ਪਨੀਰੀ ਦੇ ਵਿੱਚ ਆਉਂਦੇ ਆ। ਕਿਤੇ ਨਾ ਕਿਤੇ ਤੁਸੀਂ ਇਸ ਪਨੀਰੀ ਦੇ ਵਿੱਚ ਵੀ ਤੁਹਾਨੂੰ ਵਧਵੇਂ ਡਾਲ ਦਿਖ ਰਿਹਾ, ਝੰਡੇ ਰੋਗ ਦੀ ਪ੍ਰੋਬਲਮ ਆਈ ਹੋਈ ਆ। ਕਾਫੀ ਕਿਸਾਨ ਭਰਾ ਕਹਿ ਰਿਹਾ ਬਾਈ ਵੀ ਹੁਣ ਝੰਡੇ ਰੋਗ ਦੇ ਉੱਪਰ ਕੀ ਕਰੀਏ। ਆਪਾਂ ਆਪਣਾ ਪਿਛਲੇ ਸਾਲ ਦਾ ਤਜਰਬਾ ਦੱਸਦੇ ਹਾਂ, ਕਿਉਂਕਿ ਮੈਂ ਪਿਛਲੇ ਸਾਲ ਵੀ ਕਿਸਾਨਾਂ ਦੇ ਨਾਲ ਕਾਫੀ ਵੀਡੀਓ ਸਾਂਝੀ ਕੀਤੀਆਂ ਸੀ। ਸੋ ਉਹਨੂੰ ਆਪਾਂ ਇੱਕ ਵਧੀਆ ਦਵਾਈ ਦਾ ਜਿਹੜਾ ਆਪਾਂ ਜ਼ਿਕਰ ਕਰਾਂਗੇ, ਕੋਈ ਆਪਾਂ ਉਹਦੀ ਪ੍ਰਮੋਸ਼ਨ ਨਹੀਂ ਕਰ ਰਹੇ, ਕਿਉਂਕਿ ਮੈਂ ਪਿਛਲੇ ਸਾਲ ਵੀ ਅਠਾਰਾਂ ਸੌ ਅੱਸੀ ਬਾਰਾਂ ਪੰਦਰਾਂ ਏਕੜ ਲਾਏ ਸੀਗੇ, ਉਹਦੇ ਵਿੱਚ ਆਪਾਂ ਨੇ ਇਹ ਦਵਾਈ ਵਰਤੀ ਸੀ। ਪਹਿਲੀ ਗੱਲ ਤਾਂ ਝੰਡਾ ਰੋਗ ਆ ਜਿਹੜਾ ਬੀਜ ਅਤੇ ਮਿੱਟੀ ਦੇ ਰਾਹੀਂ ਫੈਲਦਾ, ਆਪਾਂ ਨੂੰ ਸਭ ਨੂੰ ਪਤਾ, ਕਿਉਂਕਿ ਕਾਫੀ ਸਾਲਾਂ ਤੋਂ ਆਪਾਂ ਬਾਸਮਤੀ ਲਾ ਰਹੇ। ਇਸ ਸਾਲ ਵੀ ਬਾਸਮਤੀ ਦਾ ਕਾਫੀ ਵੱਡਾ ਰਕਬਾ ਜਿਹੜਾ ਲੱਗਣ ਜਾ ਰਿਹਾ ਹੈਗਾ। ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖਿਓ, ਬਾਸਮਤੀ ਦੇ ਵਿੱਚ ਭੁੱਲ ਕੇ ਵੀ ਕਦੇ ਹਿਊਮਿਕ ਐਸਿਡ ਜਾਂ ਕੋਈ ਜਿਬਰੈਲਿਕ ਐਸਿਡ ਸਪਰੇਅ ਕਰਨ ਦੀ ਸੋਚੋ ਨਾ, ਕਿਉਂਕਿ ਜਿਹੜੀ ਇਹ ਬਾਸਮਤੀ ਪਨੀਰੀ ਹੁੰਦੀ ਹੈ ਨਾ, ਹਲਕੇ ਪੀਲੇ ਰੰਗ ਦੀ ਪਨੀਰੀ ਹੁੰਦੀ ਹੈ। ਨਹੀਂ ਆਮ ਪਨੀਰੀਆਂ ਪਰਮਲ ਕਿਸਮ ਦੀਆਂ ਪਨੀਰੀ ਹੁੰਦੀ ਹੈ ਨਾ, ਉਹ ਹਰੇ ਗੂੜ੍ਹੇ ਰੰਗ ਦੀ ਹੁੰਦੀ ਹੈ, ਕਹਿੰਦੇ ਭਾਵੇਂ ਕਾਲੀ ਜਿਹੀ ਨਜ਼ਰ ਆਉਣ ਲੱਗ ਜਾਂਦੀ। ਇਹ ਪਨੀਰੀ ਹਲਕੇ ਪੀਲੇ ਰੰਗ ਦੀ ਜਿਹੜੀ ਆਪਾਂ ਨੂੰ ਦਿਖਾਈ ਦਿੰਦੀ ਹੈ, ਨਾ ਤਾਂ ਬਾਹਲਾ ਹਰਾ ਹੁੰਦਾ, ਨਾ ਬਾਹਲਾ ਪੀਲਾ ਹੁੰਦਾ, ਵਿਚਾਲੜਾ ਮੇਲ ਜਿਹਾ ਹੁੰਦਾ, ਹਲਕਾ ਹਰਾ ਜਿਹਾ ਕਹਿ ਸਕਦੇ ਆਪਾਂ ਨੂੰ। ਦਵਾਈ ਆ ਬਈ ਉਹ ਡਾਈਜ਼ਨ ਐਡਵਾਂਸ ਪੈਸਟੀਸਾਈਡ ਦੀ ਦਵਾਈ ਹੈਗੀ। ਇੱਕ ਕਨਾਲ ਦੀ ਸੌ ਐਮ ਐਲ ਦਾ ਤੁਸੀਂ ਛਿੱਟਾ ਵੀ ਦੇਣਾ, ਬਾਰਾਂ ਤੋਂ ਪੰਦਰਾਂ ਦਿਨ ਦੀ ਪਨੀਰੀ ਹੁੰਦੀ ਹੈ ਜਦੋਂ ਆਪਣੀ। ਜੇ ਤੁਹਾਡੀ ਉਸ ਤੋਂ ਬਾਅਦ ਵੀ ਪੰਜ ਸੱਤ ਦਸ ਦਸ ਦਿਨ ਬਾਅਦ ਦੀ ਪਨੀਰੀ ਹੋ ਰਹੀ ਹੈ ਤਾਂ ਤੁਸੀਂ ਪੰਜਾਹ ਤੋਂ ਪੰਤਾਲੀ ਐਮ ਐਲ ਪਰ ਟੈਂਕੀ ਦੀ ਇੱਕ ਕਨਾਲ ਦੀ ਜਿਹੜੀ ਸਪਰੇਅ ਕਰਨੀ ਹੈ, ਕਿਉਂਕਿ ਉਹਦੇ ਨਾਲ ਮੇਰੇ ਪਿਛਲੇ ਸਾਲ ਅਠਾਰਾਂ ਸੌ ਅੱਸੀ ਦੇ ਵਿੱਚ ਕਾਫੀ ਝੰਡਾ ਰੋਗ ਆ ਗਿਆ ਸੀਗਾ। ਆਪਾਂ ਨੇ ਇੱਕ ਵਾਰੀ ਛਿੱਟਾ ਦਿੱਤਾ ਸੀਗਾ ਸੌ ਐਮ ਐਲ ਦਾ ਕਨਾਲ ਦਾ ਅਤੇ ਪੰਤਾਲੀ ਤੋਂ ਪੰਜਾਹ ਐਮ ਐਲ ਪਰ ਟੈਂਕੀ ਦੀ ਉਹਦੀ ਜਿਹੜੀ ਸਪਰੇਅ ਕੀਤੀ, ਉਸ ਦਵਾਈ ਨੇ ਵਧੀਆ ਕੰਟਰੋਲ ਕੀਤਾ। ਉਦੋਂ ਬਾਅਦ ਅੱਗੇ ਜਦੋਂ ਝੋਨਾ ਲਾਉਣਾ, ਝੋਨਾ ਲਾਉਣ ਤੋਂ ਹਫ਼ਤਾ ਬਾਅਦ ਅੱਧੇ ਲੀਟਰ ਦਾ ਜਿਹੜਾ ਛਿੱਟਾ ਆਉਣਾ ਮਿੱਟੀ ਦੇ ਵਿੱਚ ਰਲਾ ਕੇ, ਕੋਈ ਡੇਗਣ ਦੇ ਵਿੱਚ ਪ੍ਰੋਬਲਮ ਨਹੀਂ ਹੈਗੀ। ਕੋਈ ਆਪਾਂ ਜੇ ਕਹਿ ਦਈਏ ਵੀ ਦਵਾਈ ਇਸ ਤਰ੍ਹਾਂ ਦੀ ਆ ਵੀ ਮੰਨ ਕੇ ਚੱਲੋ ਤੁਹਾਡੇ ਝੰਡਾ ਰੋਗ ਆ ਜਿਹੜਾ ਕੰਟਰੋਲ ਕਰੂਗੀ। ਕਈ ਵਾਰ ਇਹ ਨਾ ਇਹ ਨਹੀਂ ਹੁੰਦਾ ਯਾਰ, ਜਿਹੜੀ ਮੰਨ ਕੇ ਚੱਲ ਅੱਜ ਮੈਂ ਕੋਈ ਤੁਹਾਨੂੰ ਚੀਜ਼ ਸਿਫਾਰਸ਼ ਕਰਤੀ, ਚਾਹੇ ਉਸ ਚੀਜ਼ ਬਾਰੇ ਦੱਸਤਾ, ਉਹ ਉਹ ਪਾਉਣ ਤੋਂ ਬਾਅਦ ਕਿੱਲੇ ਦੇ ਵਿੱਚ ਪੰਜ, ਦਸ, ਪੰਦਰਾਂ ਪੇਡੇ ਆ ਵੀ ਸਕਦੇ ਆ, ਨਹੀਂ ਵੀ ਆ ਸਕਦੇ, ਕਿਉਂਕਿ ਕੋਈ ਵੀ ਝੰਡੇ ਰੋਗ ਦੀ ਦਵਾਈ, ਮੈਂ ਤੁਹਾਨੂੰ ਪਹਿਲਾਂ ਕਹਿੰਦਾ, ਉਹ ਦਵਾਈ ਨਹੀਂ ਬਣੀ ਜਿਹੜੀ ਝੰਡਾ ਰੋਗ ਜਮਾਂ ਬੰਦ ਕਰ ਦੇ। ਕਈ ਵਾਰ ਵੈਸੇ ਵੈਰਾਈਟੀ ਦੇ ਵਿੱਚ ਵੈਸੇ ਨਹੀਂ ਆਉਂਦਾ ਹੁੰਦਾ, ਪਰ ਬਾਸਮਤੀ ਦੀਆਂ ਕਿਸਮਾਂ ਦੇ ਵਿੱਚ ਚੌਦਾਂ ਸੌ ਇੱਕ ਲਾ ਰਹੇ ਚਾਹੇ ਅਠਾਰਾਂ ਸੌ ਅੱਸੀ ਲਾ ਰਹੇ, ਇਹਦੇ ਵਿੱਚ ਝੰਡੇ ਰੋਗ ਦੀ ਪ੍ਰੋਬਲਮ ਆਉਂਦੀ ਹੀ ਆਉਂਦੀ ਆ, ਚਾਹੇ ਦਸ ਪੇਡੇ ਆਉਣ, ਚਾਹੇ ਪੰਦਰਾਂ ਪੇਡੇ ਆਉਣ। ਕਈ ਵਾਰ ਪੰਦਰਾਂ, ਵੀਹ, ਪੰਜਾਹ, ਸੌ ਪੇਡਾ ਵੀ ਜ਼ਮੀਨ ਦੇ ਵਿੱਚ ਆ ਜਾਂਦਾ। ਪਰ ਤੁਸੀਂ ਡਾਈਜਨ ਦਵਾਈ ਨੂੰ ਵਰਤੋ, ਕਨਾਲ ਦੀ ਸੌ ਐਮ ਐਲ ਦਾ ਛਿੱਟਾ ਦੇ ਸਕਦੇ ਹੋ ਅਤੇ ਚਾਲੀ ਤੋਂ ਪੰਤਾਲੀ ਐਮ ਐਲ ਢੋਲੀ ਦੀ ਇੱਕ ਏਕੜ ਦੀ ਉਹਦੀ ਸੋਰੀ ਇੱਕ ਕਨਾਲ ਦੀ ਜਿਹੜੀ ਤੁਸੀਂ ਸਪਰੇਅ ਵੀ ਕਰ ਸਕਦੇ ਹੋ। ਪਾਣੀ ਦੀ ਭਰ ਕੇ ਚੰਗੀ ਤਰ੍ਹਾਂ ਜਿਹੜਾ ਉਹਦੇ ਉਹਦਾ ਤੁਸੀਂ ਨੇ ਛਿੱਟਾ ਦੇਣਾ। ਅਤੇ ਇੱਕ ਇਹ ਐਡਵਾਂਸ ਪੈਸਟੀਸਾਈਡ ਦੀ ਜਿਹੜਾ ਟੈਕਨੀਕਲ ਆਉਂਦੀ, ਪਿਛਲੇ ਸਾਲ ਮੈਂ ਮੇਰੇ ਕਾਫੀ ਕਿਸਾਨ ਭਰਾਵਾਂ ਨੂੰ ਵਰ ਨੂੰ ਦੱਸਿਆ ਵੀ ਸੀ ਅਤੇ ਮੇਰੇ ਕਿਸਾਨ ਭਰਾਵਾਂ ਨੇ ਵਰਤੀ ਵੀ ਸੀ ਦਵਾਈ ਅਤੇ ਮੈਂ ਵੀ ਆਪਦੇ ਖੇਤ ਦੇ ਵਿੱਚ ਖੁਦ ਵਰਤੀ ਸੀ। ਚਾਹੇ ਮੇਰੀਆਂ ਪਿਛਲੇ ਸਾਲ ਦੀ ਵੀਡੀਓ ਕੱਢ ਕੇ ਦੇਖ ਲਓ, ਮੈਂ ਡਾਈਜਨ ਦੇ ਬਾਰੇ ਵੀਡੀਓ ਪਾ ਕੇ ਕਿਸਾਨਾਂ ਨੂੰ ਦੱਸਿਆ ਵੀ ਸੀਗਾ ਅਤੇ ਡਾਈਜਨ ਦਾ ਆਪਾਂ ਨੇ ਜਿਹੜਾ ਛਿੱਟਾ ਵੀ ਦਿੱਤਾ ਸੀਗਾ, ਠੀਕ ਸੀਗਾ, ਵਧੀਆ ਰਿਜ਼ਲਟ ਸੀਗੇ। ਐਵੇਂ ਬਾਹਲੀਆਂ ਦਵਾਈਆਂ ਦੇ ਵਿੱਚ ਭੱਜਣ ਦਾ ਫਾਇਦਾ ਨਹੀਂ। ਕਿਸੇ ਨੇ ਡੀਜ਼ਲ ਪਾਇਆ, ਕਿਸੇ ਨੇ ਫਟਕੜੀ ਪਾਈ, ਕਿਸੇ ਨੇ ਖਲ ਪਾਤੀ, ਪਤਾ ਹੀ ਨਹੀਂ ਕੀ ਕੁਛ ਪਾਈ ਜਾਂਦੇ ਆ, ਸਮਝੋਂ ਬਾਹਰ ਹੋ ਰਿਹਾ। ਪਰ ਦਵਾਈ ਵਧੀਆ, ਇਸ ਦਵਾਈ ਨੂੰ ਵਰਤੋ। ਵਰਤੋਂ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਯਾਰ ਵੀ ਹਾਂ, ਇਸ ਦਵਾਈ ਦੇ ਨਾਲ ਕਿੰਨਾ ਕੁ ਜਿਹੜਾ ਕੰਟਰੋਲ ਹੈ। ਜੇ ਆਪਾਂ ਪਨੀਰੀ ਦਾ ਸੀਡ ਟਰੀਟਮੈਂਟ ਨਹੀਂ ਕਰਦੇ, ਫਿਰ ਦਵਾਈਆਂ ਦਾ ਵੀ ਕੋਈ ਅਸਰ ਨਹੀਂ ਹੁੰਦਾ ਹੈਗਾ। ਪਹਿਲਾਂ ਆਪਣਾ ਸੀਡ ਟਰੀਟਮੈਂਟ ਵਧੀਆ ਕੀਤਾ ਹੋਵੇ, ਫਿਰ ਹੀ ਜਿਹੜੀਆਂ ਦਵਾਈਆਂ ਵਧੀਆ ਕੰਮ ਵਧੀਆ ਚੰਗੇ ਤਰੀਕੇ ਦੇ ਨਾਲ ਜਿਹੜਾ ਕੰਮ ਕਰਦੀਆਂ ਨੇ। ਵੀਡੀਓ ਕਿੱਦਾਂ ਲੱਗੀ, ਲਾਇਕ, ਕਮੈਂਟ, ਸ਼ੇਅਰ ਜਿਹੜਾ ਜ਼ਰੂਰ ਕਰਿਓ। ਤੁਸੀਂ ਦੱਸੋ ਵੀ ਤੁਹਾਡੇ ਇਸ ਸਾਲ ਬਾਸਮਤੀ ਦੀ ਕਿਹੜੀ ਕਿਸਮ ਲਾਈ ਹੈ, ਅਠਾਰਾਂ ਸੌ ਅੱਸੀ ਲਾਈ ਹੈ ਜਾਂ ਮੁੱਛਲ ਚੌਦਾਂ ਸੌ ਇੱਕ ਕਿਸਮ ਲਾਈ।